ਬਾਈ ਦੇ ਵੇ ਚ ਆਪਾਂ ਕਿਉਂ ਜਾਈਏ? ਮੈਂ ਕੋਈ ਗੱਲ ਕਹਿ ਦਿਆਂ ਤੇ ਕੱਲ ਨੂੰ ਬੀਬਾ ਹਰਸਿਮਰਤ ਕੌਰ ਆਵੇ ਨਾ, ਫਿਰ ਗੱਲ ਕੱਚੀ ਰਹਿ ਜਾਂਦੀ ਆ। ਕਰ ਦੇਣਗੇ ਕਿਸੇ ਨਾ ਕਿਸੇ ਦਾ, ਜਦੋਂ ਕਰ ਦੇਣਗੇ ਆਪਾਂ ਫਿਰ ਆਪਾਂ ਕਿਹੜਾ ਫੇਰ ਨਹੀਂ ਇਕੱਠੇ ਹੋਣਾ, ਫਿਰ ਇਕੱਠੇ ਹੋ ਜਾਵਾਂਗੇ, ਦੱਸ ਦੇ ਤੂੰ।
ਸਿੱਧੂ ਸਾਹਿਬ, ਸਿੱਧੂ ਸਾਹਿਬ, ਜਿਹੜੇ ਵੱਖ-ਵੱਖ ਹਲਕਿਆਂ 'ਚ ਕਾਂਗਰਸ ਧੜੇਬੰਦੀ ਚੱਲ ਰਹੀ ਹੈ, ਉਹਨਾਂ ਦਾ ਕਿਵੇਂ ਉਹ ਵਿੱਚ?
ਕੋਈ ਨਹੀਂ ਚੱਲ ਰਹੀ। ਕਾਂਗਰਸ ਦਾ ਵਰਕਰ ਇਕਜੁੱਟ ਹੈ, ਕੋਈ ਧੜੇਬੰਦੀ ਨਾਰਾਜ਼ਗੀਆਂ ਹੋ ਸਕਦੀਆਂ ਥੋੜੀ ਮੋਟੀਆਂ ਕਿਸੇ, ਉਹ ਤਾਂ ਹਰ ਕਿਸੇ ਉਹਦੇ ਘਰ 'ਚ ਵੀ ਹੋ ਜਾਂਦੀ ਹੈ।
ਸਿੱਧੂ ਸਾਹਿਬ, ਵਰਕਰ ਦਾ ਇਕਜੁੱਟ, ਇਲੈਕਸ਼ਨਾਂ ਵੇਲੇ ਇੱਥੇ 18 ਉਮੀਦਵਾਰ ਹੁੰਦੇ ਆ। ਹੁਣ ਤੁਹਾਡੇ ਨਾਲ ਇਸ ਟਾਈਮ ਅਸੀਂ ਵੀ ਦੇਖ ਲਿਆ ਵੀ ਦੋ ਚੱਲ ਪਏ ਆ, ਬਾਕੀ ਫੇਰ ਬਰਸਾਤ ਵੇਲੇ ਨਿਕਲੇ ਹੋਣਗੇ ਜੀ।
ਜਦੋਂ ਨਿਕਲਣਗੇ ਆਪਾਂ ਉਦੋਂ ਗੱਲ ਕਰਾਂਗੇ ਨਾ, ਬਰਸਾਤ ਪੈ ਤਾਂ ਲੈਣ ਦੇ।
ਨਹੀਂ, ਫਿਰ ਹੁਣ ਉਹ ਉਹਨਾਂ ਨੂੰ ਨਾਲ ਲੈ ਕੇ ਚੱਲੋਗੇ ਜਿਹੜੇ?
ਸਭ ਨੂੰ ਇੱਕ ਇੱਕ Congress worker, senior, junior, ground level, ਕੋਈ ਅਹੁਦਾ ਬਿਨਾਂ ਅਹੁਦਾ, ਸਭ ਨੂੰ ਨਾਲ ਲੈ ਕੇ ਚੱਲਾਂਗੇ, ਕਿਉਂਕਿ ਇੱਕ ਝੰਡੇ ਦੇ ਨੀਚੇ ਕੰਮ ਕਰ ਰਹੇ ਆ, ਕੋਈ ਵੱਡਾ ਛੋਟਾ ਨਹੀਂ। ਮੇਰੀ ਨਿਗਾਹ 'ਚ ਹਰ ਇੱਕ ਵਰਕਰ ਮਾਨਯੋਗ, ਸਤਿਕਾਰਯੋਗ ਹੈ।
ਠੀਕ ਹੈ।
ਠੀਕ ਹੈ ਬਾਈ।
ਧੰਨਵਾਦ।